ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੁਸੀਂ ਸਾਰੇ ਹੀ ਇਸਤੇਮਾਲ ਕਰਿਓ ਘਰੇ ਹੀ ਬਣਾ ਕੇ, ਕਿਹੜੀ ਕਿਹੜੀ ਚੀਜ਼ ਉਹਦੇ ਵਿੱਚ ਪੈਂਦੀ ਹੈ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਆ। ਤੇ ਜਿਨ੍ਹਾਂ ਦੀ ਸਕਿਨ ਹੈਗੀ ਰੁੱਖੀ ਸੁੱਖੀ, ਜਿਨ੍ਹਾਂ ਦੇ ਝੁਰੜੀਆਂ ਨੇ, ਖਾਸ ਝੁਰੜੀਆਂ ਲਈ ਤਾਂ ਬਹੁਤ ਵਧੀਆ, ਜਿਨ੍ਹਾਂ ਦੇ ਮਤਲਬ ਕਿ ਰਿੰਕਲ ਪੈ ਜਾਂਦੇ ਆ ਤੇ ਆਹ ਵਾਲੀ ਚੀਜ਼ ਲਟਕਣ ਲੱਗ ਜਾਂਦੀ ਹੈ, ਸਕਿਨ ਲੂਜ਼ ਹੋਣੀ ਸ਼ੁਰੂ ਹੋ ਜਾਂਦੀ ਹੈ ਨਾ। ਤੇ ਇਹ ਵਾਲਾ ਜਿਹੜਾ ਆਪਾਂ ਤੁਹਾਨੂੰ ਅੱਜ ਸੀਰਮ ਦੱਸਣ ਲੱਗੇ ਆ ਬਣਾ ਕੇ, ਮਤਲਬ ਕਿ ਮੋਇਸਚਰਾਈਜ਼ਰ, ਇਹਦੇ ਨਾਲ ਤੁਸੀਂ ਰਾਤ ਨੂੰ ਮਸਾਜ ਕਰੋਗੇ ਨਾ ਡੇਲੀ, ਇੱਕ ਤਾਂ ਸਕਿਨ ਜਿਹੜੀ ਹੈ ਗਲੋ ਮਾਰੇਗੀ, ਦੂਸਰਾ ਜਿਹੜੀ ਤੁਹਾਡੇ ਕਦੇ ਵੀ ਰਿੰਕਲ, ਕਦੇ ਵੀ ਝੁਰੜੀਆਂ ਜਲਦੀ ਨਹੀਂ ਪੈਣਗੀਆਂ। ਜਿਹੜੇ 50-60 ਦੀ ਏਜ ਵਿੱਚ ਨੇ, ਜਦੋਂ ਇਹ ਮਸਾਜ ਕਰਨ ਲੱਗ ਜਾਓਗੇ ਨਾ ਤੁਸੀਂ 25 ਜੇ 30 ਦੇ ਮਤਲਬ ਕਿ ਨਜ਼ਰ ਆਓਗੇ, ਤੁਹਾਡੀ ਏਜ ਐਦਾਂ ਲੱਗੇਗੀ ਕਿ ਜਿਵੇਂ ਨਾ 10-15 ਸਾਲ ਨੀਚੇ ਨੂੰ ਆ ਗਈ ਹੈ, ਐਦਾਂ ਹੋਵੇਗਾ। ਤੇ ਯਕੀਨ ਮੰਨਿਓ, ਤੁਸੀਂ ਇਹ ਕਰਕੇ ਦੇਖਿਓ, ਫਿਰ ਤੁਸੀਂ ਜਦੋਂ ਕਰਕੇ ਨਾ ਪੂਰਾ ਇੱਕ ਮਹੀਨਾ ਜਦੋਂ ਕਰੋਗੇ, ਥੋੜਾ ਮਤਲਬ ਕਿ ਥੋੜੇ ਦਿਨਾਂ ਵਿੱਚ ਹੀ ਫਰਕ ਪੈਣਾ, ਇੱਕ ਰਾਤ ਵਿੱਚ ਹੀ ਫਰਕ ਪੈ ਜਾਂਦਾ ਹੈ। ਤੁਸੀਂ ਆਪਣੇ ਆਪ ਖੁਦ ਬ ਖੁਦ ਤੁਸੀਂ ਆਪਣੇ ਵਿੱਚ ਚੇਂਜ ਤੁਹਾਨੂੰ ਨਜ਼ਰ ਆਏਗਾ, ਤੁਹਾਡੀ ਸਕਿਨ ਜਿਹੜੀ ਗਲੋ ਮਾਰੇਗੀ ਤੇ ਸਕਿਨ ਵਿੱਚ ਇੰਨਾ ਵਧੀਆ ਨਿਖਾਰ ਆਏਗਾ। ਤੇ ਆਹ ਚੀਜ਼ਾਂ ਜਿਹੜੀਆਂ ਤੁਹਾਡੀਆਂ ਢਿੱਲੀਆਂ ਹੋਈਆਂ ਪਈਆਂ ਨੇ, ਵੱਟ ਪੈ ਜਾਂਦੇ ਨੇ ਕਈਆਂ ਦੇ ਹਨਾ, ਆਹ ਚੀਜ਼ਾਂ ਤੇ ਰਿੰਕਲ ਪੈਣੇ ਸ਼ੁਰੂ ਹੋ ਜਾਂਦੇ ਨੇ, ਆਹ ਤੇ ਸਾਰੀਆਂ ਠੀਕ ਹੋ ਜਾਣਗੀਆਂ। ਇੱਕ ਸੋਲਿਊਸ਼ਨ ਹੈਗਾ, ਕਿੰਨੀਆਂ ਪ੍ਰੋਬਲਮਾਂ ਦਾ ਇੱਕ ਸੋਲਿਊਸ਼ਨ ਜਿਹੜਾ ਮੈਂ ਤੁਹਾਨੂੰ ਦੱਸਣ ਲੱਗੀ ਆ। ਤੇ ਉਹਦੇ ਲਈ ਆਪਾਂ ਕੀ ਲੈਣਾ ਹੈਗਾ ਮੈਂ ਤੁਹਾਨੂੰ ਦੱਸਦੀ ਹਾਂ। ਪਹਿਲਾਂ ਯਾਦ ਨਾਲ, ਪਹਿਲਾਂ ਤਾਂ ਲਵਾਂਗੇ ਆਪਾਂ ਨਾਰੀਅਲ ਦਾ ਤੇਲ, ਕੋਕੋਨਟ ਤੇਲ, ਇਹ ਹੈਗਾ ਨਾਰੀਅਲ ਦਾ ਤੇਲ। ਦੂਸਰਾ ਲੈਣਾ ਆਪਾਂ ਬਦਾਮ ਰੋਗਨ, ਠੀਕ ਹੈ ਜੀ, ਬਦਾਮਾਂ ਦਾ ਆਇਲ। ਇਹਦੀ ਥਾਂ ਤੇ ਤੁਸੀਂ ਅਰੰਡੀ ਦਾ ਤੇਲ ਵੀ ਲੈ ਸਕਦੇ ਹੋ, ਠੀਕ ਹੈ ਜੀ। ਦੋ ਤੇਲ ਇਹ ਹੋ ਗਏ, ਦੇਖ ਲਓ ਤੁਸੀਂ, ਠੀਕ ਹੈ ਜੀ। ਤੇ ਦੋ ਚੀਜ਼ਾਂ ਜਿਹੜੀਆਂ ਨੇ ਉਹ ਹੈਗੀਆਂ ਨੇ, ਇੱਕ ਹੈਗੀ ਐਲੋਵੀਰਾ, ਇੱਕ ਹੈਗੀ ਮੁਸ਼ਕਪੂਰ ਦੀ ਟਿੱਕੀ, ਠੀਕ ਹੈ ਜੀ। ਇਹਨਾਂ ਚੀਜ਼ਾਂ ਦਾ ਆਪਾਂ ਸੀਰਮ ਬਣਾ ਕੇ ਰੈਡੀ ਕਰ ਲੈਣਾ ਹੈ। ਤੁਸੀਂ ਮਹੀਨੇ ਭਰ ਬਣਾ ਕੇ ਮਤਲਬ ਕਿ ਇੱਕ ਡੱਬੀ ਵਿੱਚ ਪਾ ਕੇ ਰੱਖ ਸਕਦੇ ਹੋ ਸਟੋਰ ਕਰਕੇ, ਠੀਕ ਹੈ ਜੀ। ਜਿੰਨਾ ਵੀ ਤੁਹਾਨੂੰ ਚਾਹੀਦਾ ਤੁਸੀਂ ਓਨਾ ਪਾ ਸਕਦੇ ਹੋ। ਮੈਂ ਇਸ ਟਾਈਮ ਇੱਕ ਚਮਚ ਪਾਇਆ ਹੈਗਾ ਨਾਰੀਅਲ ਦਾ ਤੇਲ ਤੇ ਇੱਕ ਹੀ ਚਮਚ ਆਪਾਂ ਇਹਦੇ ਵਿੱਚ ਪਾ ਦਿੱਤਾ, ਕਿਉਂਕਿ ਮੈਂ ਬਣਾ ਕੇ ਰੱਖਿਆ ਹੋਇਆ ਸੀ, ਮੇਰਾ ਹੋ ਗਿਆ ਖਤਮ ਤੇ ਅੱਜ ਮੈਂ ਬਣਾਉਣ ਲੱਗੀ ਸੀਗੀ। ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਦਵਾਂ ਹਨਾ। ਤੇ ਕਿਉਂਕਿ ਜਿਹੜੀ ਜਿਹੜੀ ਚੀਜ਼ ਆਪਾਂ ਇਸਤੇਮਾਲ ਕਰਦੇ ਉਹੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਠੀਕ ਹੈ ਜੀ। ਤੇ ਮੈਨੂੰ ਇਹੀ ਹੁੰਦਾ ਕਿ ਸਾਰਿਆਂ ਦੀ ਸਕਿਨ ਜਿਹੜੀ ਸੋਹਣੀ ਰਵੇ, ਗਲੋ ਕਰੇ, ਜਿਹੜੀਆਂ ਇੰਨੇ ਇੰਨੇ ਮਹਿੰਗੀਆਂ ਕਰੀਮਾਂ ਆਪਾਂ ਇਸਤੇਮਾਲ ਕਰਦੇ ਹਾਂ ਉਹਨਾਂ ਤੋਂ ਛੁਟਕਾਰਾ ਮਿਲੇ, ਇੰਨੇ ਪੈਸੇ ਵੇਸਟ ਹੁੰਦੇ ਨੇ, ਉਹਨਾਂ ਪੈਸਿਆਂ ਦਾ ਇੰਨਾ ਵੇਸਟ ਨਾ ਹੋਵੇ। ਤੇ ਆਹ ਲਓ ਜੀ, ਥੋੜਾ ਜਿਹਾ ਪਾ ਲਿਆ ਇਹ ਮੁਸ਼ਕਪੂਰ, ਜਾਣੀ ਕਿ ਜਿਵੇਂ ਇਹ ਹੈਗੀ ਏ ਫੁੱਲ ਟਿੱਕੀ ਸੀ, ਪੂਰੀ ਟਿੱਕੀ, ਇਹਨੂੰ ਹਾਫ ਟਿੱਕੀ ਮੈਂ ਪਹਿਲਾਂ ਇਸਤੇਮਾਲ ਕੀਤੀ ਹੋਈ ਸੀ, ਹਾਫ ਹੀ ਪਈ ਹੋਈ ਸੀਗੀ। ਤੇ ਇਹਨੂੰ ਕੁੱਟ ਕੇ ਆਪਾਂ ਇਹਦਾ ਜਿਹੜਾ ਹੈ ਨਾ ਚੂਰਨ ਜਿਹਾ ਬਣਾ ਲਿਆ, ਮਤਲਬ ਕਿ ਪਾਊਡਰ ਇਹ ਵਿੱਚ ਪਾ ਲਿਆ ਆਪਾਂ, ਠੀਕ ਹੈ ਜੀ। ਤਿੰਨ ਚੀਜ਼ਾਂ ਇਹ ਹੋ ਗਈਆਂ। ਔਰ ਚੌਥੀ ਚੀਜ਼ ਜਿਹੜੀ ਆਪਾਂ ਲੈਣੀ ਹੈਗੀ ਹੈ, ਤੁਹਾਨੂੰ ਦੱਸਿਆ ਕਿ ਐਲੋਵੀਰਾ। ਐਲੋਵੀਰਾ ਜਿਹੜੀ ਹੈ ਨਾ, ਇਹਦੇ ਵਿੱਚ ਘਰ ਵਾਲੀ ਨਹੀਂ ਪੈਂਦੀ ਹੈਗੀ, ਇਹਦੇ ਵਿੱਚ ਮਤਲਬ ਕਿ ਜਿਹੜੀ ਬਾਜ਼ਾਰ ਵਾਲੀ ਐਲੋਵੀਰਾ ਹੋਵੇਗੀ ਨਾ, ਉਹੀ ਪਊਗੀ, ਠੀਕ ਹੈ ਜੀ। ਕਿਉਂਕਿ ਆਪਾਂ ਇਹਨੂੰ ਇੱਕ ਕਰੀਮ ਦਾ ਉਹ ਰੂਪ ਦੇ ਦੇਣਾ, ਠੀਕ ਹੈ। ਤੇ ਲਓ ਜੀ, ਆਪਾਂ ਪਾ ਦਿੱਤਾ ਇੱਕ ਚਮਚਾ ਐਲੋਵੀਰਾ। ਤੇ ਤੁਸੀਂ ਜਿੰਨੀ ਵੀ ਕੁਆਂਟੀਟੀ ਬਣਾਉਣਾ ਚਾਹੁੰਦੇ ਹੋ, ਮਤਲਬ ਕਿ ਜਿੰਨੀ ਵੀ ਤੁਸੀਂ ਬਣਾਉਣਾ ਚਾਹੁੰਦੇ ਹੋ, ਤੁਸੀਂ ਬਣਾ ਕੇ ਰੱਖ ਸਕਦੇ ਹੋ। ਮੈਂ ਇੱਕ ਹਫਤੇ ਲਈ ਬਣਾ ਕੇ ਰੱਖਣ ਲੱਗੀ ਹਾਂ, ਮੇਰੇ ਕੋਲ ਇੰਨਾ ਕੀ ਹਫਤਾ ਡੇਢ ਮੁੱਕਣਾ ਨਹੀਂ ਹੈਗਾ। ਆਹ ਦੇਖ ਲਓ, ਠੀਕ ਹੈ ਜੀ। ਤੇ ਇਹਨੂੰ ਜਦੋਂ ਆਪਾਂ ਇੱਦਾਂ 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 ਮਿਕਸ ਕਰਦੇ ਰਵਾਂਗੇ ਨਾ, ਤੇ ਇੱਕ ਕਰੀਮੀ ਫਾਰਮ 'ਚ ਬਣ ਜਾਏਗਾ। ਜਿਹੜਾ ਤੇਲ, ਮੁਸ਼ਕਪੂਰ ਔਰ ਐਲੋਵੀਰਾ, ਚਾਰਾਂ ਦਾ ਕੰਬੀਨੇਸ਼ਨ ਬਹੁਤ ਵਧੀਆ, ਇਹਨੇ ਇੱਕ ਕਰੀਮ ਦਾ ਰੂਪ ਧਾਰ ਲੈਣਾ, ਠੀਕ ਹੈ ਜੀ। ਤੇ ਆਪਾਂ ਇਹਨੂੰ ਕਿਸੇ ਵੀ ਛੋਟੀ ਜਿਹੀ ਡੱਬੀ 'ਚ ਪਾ ਕੇ ਤੇ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ। ਤੁਸੀਂ ਰਾਤ ਨੂੰ ਕੀ ਕਰਨਾ ਹੈ, ਰੋਜ਼ ਸੌਣ ਲੱਗੇ 10 ਕੁ ਮਿੰਟ ਚਿਹਰੇ ਦੀ ਮਸਾਜ ਇਹਦੇ ਨਾਲ ਕਰਨੀ ਹੈ, ਠੀਕ ਹੈ। ਹੱਥਾਂ ਦੀ ਮਸਾਜ ਕਰਨੀ ਹੈ। ਹੱਥ ਵੀ ਤੁਹਾਡੇ ਜਿਹੜੇ ਨੇ ਵੱਟੋ ਵੱਟ ਹੋਏ ਹੁੰਦੇ ਨੇ ਕਈਆਂ ਦੇ ਨਾ, ਜਲਦੀ ਹੀ ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ ਹੱਥਾਂ ਤੇ। ਹੱਥਾਂ ਦੀ ਮਸਾਜ ਕਰ ਸਕਦੇ ਹੋ, ਚਿਹਰੇ ਦੀ ਮਸਾਜ ਕਰੋ ਤੇ ਤੁਹਾਡਾ ਚਿਹਰਾ ਜਿਹੜਾ ਦੇਖਿਓ ਦਿਨੋਂ ਦਿਨ ਇੱਕ ਨਿਆ ਗਲੋ, ਇੱਕ ਨਈ ਜਵਾਨੀ ਜਿਹੀ ਆਉਣੀ ਸ਼ੁਰੂ ਹੋ ਜਾਣੀ। ਹਰ ਕੋਈ ਪੁੱਛੇਗਾ ਵੀ ਤੁਸੀਂ ਕੀ ਲਗਾਉਂਦੇ ਆਪਣੇ ਚਿਹਰੇ ਤੇ, ਕਿ ਤੁਹਾਡਾ ਜਿਹੜਾ ਚਿਹਰਾ ਹੈ ਟਾਈਟ ਪਿਆ ਹੈ, ਸਕਿਨ ਟਾਈਟ ਹੈ, ਰਿੰਕਲ ਨਹੀਂ ਹੈਗੇ ਤੇ ਕਿਸੇ ਵੀ ਪ੍ਰਕਾਰ ਦੀ ਕੋਈ ਖੁਸ਼ਕੀ ਨਹੀਂ ਹੈਗੀ। ਇਹ ਓਇਲੀ ਸਕਿਨ ਵੀ ਹੋਵੇ ਤਾਂ ਵੀ ਲਗਾ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ ਇਹਦੇ ਨਾਲ। ਇਹ ਨਹੀਂ ਹੈਗਾ ਪਿੰਪਲ ਆਵਣਗੇ, ਕੋਈ ਚੱਕਰ ਨਹੀਂ, ਕਿਉਂਕਿ ਜਿਹੜੀ ਮੁਸ਼ਕਪੂਰ ਦੀ ਟਿੱਕੀ ਹੁੰਦੀ ਹੈ ਨਾ, ਉਹ ਖਾਸ ਕਰਕੇ ਪਿੰਪਲਾਂ ਲਈ ਹੁੰਦੀ, ਉਹ ਪਿੰਪਲ ਨਹੀਂ ਆਉਣ ਦਿੰਦੀ ਹੈਗੀ ਚਿਹਰੇ ਤੇ, ਜਿਹੜੀ ਮੁਸ਼ਕਪੂਰ ਦੀ ਟਿੱਕੀ ਹੁੰਦੀ ਹੈ। ਤੇ ਦੂਸਰਾ ਮੁਸ਼ਕਪੂਰ ਦੀ ਟਿੱਕੀ ਦਾ ਇਹ ਫਾਇਦਾ ਹੈ, ਜਿਨ੍ਹਾਂ ਦੇ ਪਹਿਲਾਂ ਵੀ ਦਾਗ ਧੱਬੇ ਪਏ ਹੋਣ ਪਿੰਪਲਾਂ ਦੇ, ਉਹ ਜਿਹੜੇ ਠੀਕ ਕਰ ਦਿੰਦੀ। ਕਈਆਂ ਦੇ ਜਿਹੜੇ ਚਿਕਨ ਪੌਕਸ ਹੁੰਦੇ ਨੇ, ਜਿਨ੍ਹਾਂ ਨੂੰ ਆਪਾਂ ਮਾਤਾ ਦੇ ਦਾਗ ਕਹਿੰਦੇ ਆ, ਮੋਟੇ-ਮੋਟੇ ਦਾਣੇ ਹੋ ਜਾਂਦੇ ਨੇ, ਉਹ ਦਾਗ ਛੱਡ ਜਾਂਦੇ ਨੇ, ਉਹ ਨਹੀਂ ਮਿਟਦੇ। ਤੇ ਇਹ ਇੱਦਾਂ ਤੁਸੀਂ ਇਹ ਵਾਲਾ ਰੋਜ਼ ਰੋਜ਼ਾਨਾ ਲਗਾਓਗੇ ਨਾ ਮੁਸ਼ਕਪੂਰ ਦੀ ਟਿੱਕੀ ਵਿੱਚ ਪਾ ਕੇ ਆਇਲ ਦੇ, ਤੇ ਉਹ ਵੀ ਤੁਹਾਡੇ ਬਿਲਕੁਲ ਹੀ ਠੀਕ ਹੋ ਜਾਵੇਗੀ। ਤੇ ਠੀਕ ਹੈ ਜੀ, ਤੁਸੀਂ ਚੀਜ਼ਾਂ ਜਿਹੜੀਆਂ ਲਿਖ ਲਿਆ ਕਰੋ, ਅਗਰ ਤੁਹਾਨੂੰ ਨਾ ਯਾਦ ਰਹਿਣ ਤਾਂ ਲਿਖ ਲਓ। ਚਾਰ ਚੀਜ਼ਾਂ ਹੈਗੀਆਂ ਨੇ, ਚਾਰਾਂ ਦਾ ਮਿਕਸ ਕਰਕੇ ਆਪਾਂ ਇੱਕ ਆ ਦੇਖੋ ਕਰੀਮੀ ਫਾਰਮ ਬਣ ਗਿਆ, ਠੀਕ ਹੈ। ਆ ਦੇਖੋ ਇੱਕ ਜਿਵੇਂ ਕਰੀਮ ਹੁੰਦੀ ਹੈ ਨਾ, ਐਦਾਂ ਦੇਖੋ ਬਣ ਕੇ ਤਿਆਰ ਹੋ ਗਈ ਹੈ। ਤੇ ਰਾਤ ਨੂੰ ਤੁਸੀਂ ਸੌਣ ਲੱਗਿਆਂ 10 ਮਿੰਟ ਇਸ ਸਰਕੂਲੇਸ਼ਨ ਨਾਲ ਇੱਧਰ ਇਸ ਤਰੀਕੇ ਨਾਲ ਆਪਾਂ ਮਸਾਜ ਕਰਨੀ ਹੈਗੀ ਹੈ, ਠੀਕ ਹੈ। ਤੁਹਾਨੂੰ ਸਟੈਪ ਵੀ ਦੱਸ ਦਿੰਦੇ ਆ, ਚਲੋ ਦੇਖੋ ਐਦਾਂ ਐਦਾਂ ਮਸਾਜ ਕਰੋ ਇਸ ਤਰੀਕੇ ਨਾਲ। ਤੇ ਹਾਂਜੀ, ਤੁਹਾਨੂੰ ਸਮਝ ਆਈ ਹੋਣੀ ਹੈ, ਹਨਾ। ਤੇ ਜਿੱਦਾਂ ਮੈਂ ਤੁਹਾਨੂੰ ਦੱਸਦੀ ਵੀ ਆਹ ਚੀਜ਼ਾਂ ਜਦੋਂ ਆਹ ਵਾਲੀ ਚੀਜ਼ਾਂ ਨੇ ਨਾ, ਜਦੋਂ ਆਹ ਲੂਜ਼ ਹੋਣ, ਇਸ ਤਰੀਕੇ ਨਾਲ ਕਰੋ ਇੱਦਾਂ। ਡੇਲੀ ਰਾਤ ਨੂੰ ਤੁਸੀਂ ਇੱਦਾਂ 10 ਮਿੰਟ ਇਹ ਵਾਲੀ ਮਸਾਜ ਕਰੋ, ਠੀਕ ਹੈ ਜੀ, ਇਸ ਤਰੀਕੇ ਨਾਲ ਤੁਹਾਡੇ ਕਦੇ ਵੀ ਝੁਰੜੀਆਂ ਨਹੀਂ ਪੈਣਗੀਆਂ ਜਲਦੀ, ਠੀਕ ਹੈ ਜੀ। ਆਹ ਦੇਖੋ, ਡੇਲੀ ਮਸਾਜ ਕਰੋ 10 ਦਿਨ ਤੁਸੀਂ ਲਗਾਤਾਰ ਕਰਕੇ, ਫਿਰ ਤੁਸੀਂ ਦੇਖਿਓ 10 ਦਿਨ ਕੀ, ਤੁਹਾਨੂੰ 2 ਦਿਨ ਵਿੱਚ, ਇੱਕ ਦਿਨ ਵਿੱਚ ਹੀ ਤੁਹਾਨੂੰ ਪਤਾ ਲੱਗ ਜਾਣਾ ਕਿ ਵਾਕਿਆ ਹੀ ਇਹ ਚੀਜ਼ ਕੁਝ ਹੈਗੀ ਹੈ, ਵਾਕਿਆ ਹੀ ਬਹੁਤ ਵਧੀਆ ਚੀਜ਼ ਹੈ ਵਾਲੀ। ਆਹ ਦੇਖੋ, ਬਹੁਤ ਹੀ ਪਿਆਰਾ ਗਲੋ ਆਉਂਦਾ ਹੈ। ਤੇ ਉਮੀਦ ਹੈ ਕਿ ਤੁਹਾਨੂੰ ਅੱਜ ਦੀ ਵੀਡੀਓ ਬਹੁਤ ਵਧੀਆ ਲੱਗੀ ਹੋਵੇਗੀ। ਇਹ ਉਹਨਾਂ ਲਈ ਜਿਨ੍ਹਾਂ ਦੀ ਸਕਿਨ ਖੁਸ਼ਕ ਸੀਗੀ, ਜਿਨ੍ਹਾਂ ਦੇ ਝੁਰੜੀਆਂ ਨੇ, ਜਿਨ੍ਹਾਂ ਦੇ ਛਾਈਆਂ ਨੇ, ਜਿਨ੍ਹਾਂ ਦੇ ਦਾਗ ਨੇ, ਮਤਲਬ ਕਿ ਹਰ ਪ੍ਰੋਬਲਮ ਦੀ ਇਹ ਸੋਲਿਊਸ਼ਨ ਹੈ। ਜਿੰਨੀ ਵੀ ਪ੍ਰੋਬਲਮ ਆਪਣੇ ਚਿਹਰੇ ਤੇ ਹੁੰਦੀਆਂ ਨੇ, ਇਹ ਸਾਰਿਆਂ ਨੂੰ ਹੀ ਠੀਕ ਕਰਦਾ, ਠੀਕ ਹੈ ਜੀ।
ਤੇ ਤੁਸੀਂ ਇਸ ਤਰੀਕੇ ਨਾਲ ਬਣਾਓ, ਚਾਰ ਚੀਜ਼ਾਂ ਨੇ, ਇਹਨਾਂ ਦਾ ਬਣਾ ਕੇ ਕਰੀਮ ਡੱਬੀ 'ਚ ਪਾ ਕੇ ਰੱਖ ਲਓ ਤੇ ਰਾਤ ਨੂੰ ਤੁਸੀਂ ਬਸ ਲਗਾਈ ਹੱਥਾਂ ਤੇ, ਮਸਾਜ ਕੀਤੀ ਹੱਥਾਂ ਤੇ, ਪੈਰਾਂ ਤੇ, ਸਾਰੇ ਮਤਲਬ ਕਿ ਆਪਣੇ ਮਸਾਜ ਕਰ ਲਿਆ ਕਰੋ। ਤੇ ਲੋ ਜੀ, ਉਮੀਦ ਹੈ ਕਿ ਤੁਹਾਨੂੰ ਵੀਡੀਓ ਬਹੁਤ ਸੋਹਣੀ ਲੱਗੀ ਹੋਵੇਗੀ, ਪਸੰਦ ਆਈ ਹੋਵੇਗੀ। ਵੀਡੀਓ ਲਾਈਕ ਕਰਨਾ, ਸ਼ੇਅਰ ਕਰਨਾ ਤੇ ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸਣਾ। ਫਿਰ ਮਿਲਾਂਗੇ ਇੱਕ ਨਵੀਂ ਰੈਮਡੀ ਨਾਲ। ਕਮੈਂਟ ਕਰਕੇ ਦੱਸਿਆ ਕਰੋ ਜਿਹੜੀ ਵੀ ਤੁਹਾਡੇ ਸਕਿਨ ਤੇ ਪ੍ਰੋਬਲਮ ਹੈ, ਆਪਾਂ ਤੁਹਾਨੂੰ ਉਹਦਾ ਸੋਲੂਸ਼ਨ ਜ਼ਰੂਰ ਦੱਸਿਆ ਕਰਾਂਗੇ। ਤੇ ਲੋ ਜੀ, ਫਿਰ ਮਿਲਦੇ ਹਾਂ ਜੀ, ਬਾਏ ਬਾਏ। ਤੇ ਇੱਕ ਵਾਰ ਫਿਰ ਸਾਰਿਆਂ ਨੂੰ ਹੈਪੀ ਦੀਵਾਲੀ।